ਜੈ ਭੋਲੇ ਸ਼ੰਕਰ। ਬਮ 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 ਭੋਲੇ।
ਇਹ ਅੱਜ ਸਨਾਤਨ ਧਰਮ ਮਹਾਂਵੀਰ ਦਲ ਜੋ ਦਿਹਾਤੀ nabha, ਸਾਡੇ ਮੋਹਨ ਅੰਕਲ ਜੀ, ਸਾਡੇ ਬਿੱਟੂ ਜੀ, ਸਾਰੀ ਇਹਨਾਂ ਦੀ ਟੀਮ ਜੋ ਹਮੇਸ਼ਾ ਹੀ ਥੋੜੇ ਦਿਨ ਪਹਿਲਾਂ ਇਹਨਾਂ ਨੇ ਆਪਣੇ ਛੱਜੂ ਭੱਟ ਗਰੁੱਪ ਰਾਹੀਂ ਨੈਣਾ ਦੇਵੀ ਵੀ ਲੰਗਰ ਭੇਜਿਆ, ਉਹ ਬਹੁਤ ਮਾਤਾ ਦੀ ਕਿਰਪਾ ਨਾਲ ਬਹੁਤ ਵਧੀਆ ਤਰੀਕੇ ਨਾਲ ਚੱਲਿਆ ਔਰ ਬਹੁਤ ਵਧੀਆ ਸੰਪੂਰਨ ਹੋਇਆ। ਤੇ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਜੋ ਇਹ ਐਡੀਆਂ ਬੜੀਆਂ ਸੇਵਾਵਾਂ ਕਰਦੇ ਨੇ, ਮਾਤਾ ਰਾਣੀ, ਭੋਲੇ ਸ਼ੰਕਰ ਇਹਨਾਂ ਤੇ ਹਮੇਸ਼ਾ ਕਿਰਪਾ ਬਣਾ ਕੇ ਰੱਖਣ, ਇਹਨਾਂ ਦੇ ਕਾਰੋਬਾਰ 'ਚ ਵਾਧਾ ਕਰਨ, ਜੋ ਐਦਾਂ ਦੇ ਸਮਾਜ ਭਲਾਈ ਦੇ ਕਾਰਜ ਕਰਦੇ ਰਹਿਣ, ਚਾਹੇ ਉਹ ਧਰਮ ਦੇ ਲਈ ਹੋਵੇ, ਚਾਹੇ ਕਿਸੇ ਲੋੜਵੰਦ ਵਿਅਕਤੀ ਦੀ ਮਦਦ ਕਰਨ ਦਾ ਹੋਵੇ। ਇਹ ਸਭ ਤੋਂ ਵਧੀਆ ਉਪਰਾਲਾ ਇਹਨਾਂ ਦਾ। ਤੇ ਅੱਜ ਇਲਾਹਾਬਾਦ ਮਹਾਕੁੰਭ 'ਚ ਜੋ ਇਹ ਲੰਗਰ ਭੇਜ ਰਹੇ ਨੇ, ਉਹ ਬਹੁਤ ਬੜਾ ਕਾਰਜ ਹੈ। ਐਡਾ ਬੜਾ ਕਾਰਜ ਕਹਿਣਾ ਬਹੁਤ ਸੌਖਾ ਹੈ ਤੇ ਕਰਨਾ ਬਹੁਤ ਔਖਾ ਹੈ। ਤੇ ਜੇ ਇਹਨਾਂ ਦੀ ਟੀਮ ਸਾਰੀ ਕਰਦੀ ਹੈ ਤਾਂ ਇਹ ਬਹੁਤ ਬੜਾ ਉਪਰਾਲਾ ਹੈ। ਮਾਤਾ ਰਾਣੀ ਇਹਨਾਂ ਤੇ ਕਿਰਪਾ ਬਣਾ ਕੇ ਰੱਖਣ ਤੇ ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਹਮੇਸ਼ਾ ਇਹ ਦਿਨ ਰਾਤ ਦੁੱਗਣੀ ਤਰੱਕੀ ਕਰਨ ਤੇ ਹਮੇਸ਼ਾ ਭੇਜਦੇ ਰਹਿਣ। ਜੋ ਲੜੀਵਾਰ ਚੱਲ ਰਿਹਾ ਇਹਨਾਂ ਦਾ ਲੰਗਰ, ਇਹ ਹਮੇਸ਼ਾ ਹਰ ਸਾਲ ਚੱਲਦਾ ਰਹੇ। ਜੈ।